2 ਮਹੀਨੇ ਪਹਿਲਾਂ ਫਿਲੀਪੀਨ ਦੇ ਵਿੱਚ ਕਮਾਈ ਕਰਨ ਗਿਆ ਮਾਪਿਆਂ ਦੇ ਪੁੱਤ ਦੀ ਦਿਲ ਦਾ ਦੌਰਾ ਪੈਣ ਨਾਲ ਹੋਈ ਮੌਤ। ਮ੍ਰਿਤਕ ਨੌਜਵਾਨ ਮਾਪਿਆਂ ਦਾ ਸੀ ਇੱਕ ਇਕਲੌਤਾ ਪੁੱਤ। ਸਮਾਣਾ ਦੇ ਕੇਸ਼ਵ ਨਗਰ 'ਚ ਰਹਿਣ ਵਾਲੇ ਮਨੀਸ਼ ਸਿੰਗਲਾ 2 ਮਹੀਨੇ ਪਹਿਲਾਂ ਹੀ ਆਪਣੇ ਪਰਿਵਾਰ ਦੀ ਖੁਸ਼ਹਾਲੀ ਦੇ ਲਈ ਫਿਲੀਪੀਨਸ ਦੇ ਵਿੱਚ ਰੋਜ਼ਗਾਰ ਵਾਸਤੇ ਗਿਆ ਸੀ, ਲੇਕਿਨ ਅੱਜ ਅਚਾਨਕ ਸਵੇਰੇ ਫਿਲੀਪੀਨਸ ਤੋਂ ਉਸ ਦੀ ਮਾਂ ਨੂੰ ਫੋਨ ਆਉਂਦਾ ਹੈ ਕਿ ਉਸ ਦੀ ਤਬੀਅਤ ਖਰਾਬ ਹੋ ਗਈ ਹੈ ਔਰ 15-20 ਮਿੰਟ ਦੇ ਵਿੱਚ ਹੀ ਮਨੀਸ਼ ਸਿੰਗਲਾ ਦੀ ਉੱਥੇ ਮੌਤ ਹੋ ਗਈ। ਇਸ ਮੌਤ ਦੀ ਸੂਚਨਾ ਮਿਲਣ ਦੇ ਬਾਅਦ ਪੂਰੇ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਮਨੀਸ਼ ਦੇ ਪਿਤਾ ਦੀ ਵੀ ਪਹਿਲਾਂ ਮੌਤ ਹੋ ਚੁੱਕੀ ਹੈ ਔਰ ਪਰਿਵਾਰ ਦਾ ਇਕਲੌਤਾ ਬੇਟਾ ਸੀ ਜੋ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਲੇਕਿਨ ਪਰਿਵਾਰ ਦੇ ਗੁਜ਼ਾਰੇ ਦੇ ਲਈ ਨੌਜਵਾਨ ਫਿਲੀਪੀਨਸ ਦੇ ਵਿੱਚ ਗਿਆ ਸੀ, ਲੇਕਿਨ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਚਾਨਕ ਉਸ ਦੇ ਦਰਦ ਹੋਇਆ ਔਰ ਕੁਝ ਹੀ ਮਿੰਟਾਂ ਵਿੱਚ ਉਸ ਦੀ ਉੱਥੇ ਮੌਤ ਹੋ ਗਈ। ਇਸ ਸੂਚਨਾ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਮਾਯੂਸੀ ਹੈ। ਮਹੇਸ਼ ਸਿੰਗਲਾ ਭਾਰਤੀ ਜਨਤਾ ਪਾਰਟੀ ਕੇ ਸਮਾਣਾ ਮੰਡਲ ਦੇ ਪ੍ਰਧਾਨ ਵਿਨੋਦ ਸਿੰਗਲਾ ਦੇ ਭਤੀਜੇ ਸਨ। ਇਲਾਕੇ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਉਸ ਦੀ ਡੈੱਡ ਬਾਡੀ ਨੂੰ ਜਲਦੀ ਤੋਂ ਜਲਦੀ ਭਾਰਤ ਲਿਆਂਦਾ ਜਾ ਸਕੇ ਤਾਂ ਜੋ ਮਾਪੇ ਉਸ ਦਾ ਸੰਸਕਾਰ ਕਰ ਸਕਣ। ਮ੍ਰਿਤਕ ਮਨੀਸ਼ ਦੀ ਭੈਣ ਨੇ ਦੱਸਿਆ ਕਿ ਰੋਜ਼ ਮੇਰੇ ਭਰਾ ਦਾ ਫੋਨ ਆਉਂਦਾ ਸੀ, ਲੇਕਿਨ ਅੱਜ ਸਵੇਰ ਜੋ ਫੋਨ ਆਇਆ ਉਸ ਨੇ ਸਾਡਾ ਸਭ ਕੁਝ ਖਤਮ ਕਰ ਦਿੱਤਾ।
ਮੈਨੂੰ ਜੀ ਭਤੀਜੇ ਦਾ ਨਾਮ ਕੀ ਸੀ? ਕਿੰਨਾ ਟਾਈਮ ਹੋਇਆ, ਕਿਹੜੇ ਦੇਸ਼ ਗਿਆ ਸੀ?
ਮਨੀਸ਼ ਸਿੰਗਲਾ ਨਾਮ ਸੀ ਜੀ, ਫਿਲੀਪੀਨਸ ਗਿਆ ਸੀ ਇੱਕ ਮਹੀਨਾ ਪਹਿਲਾਂ ਤੇ ਅੱਜ ਸਵੇਰੇ ਤਕਰੀਬਨ 7 ਕੁ ਵਜੇ ਸਾਨੂੰ ਉਰੇ ਪਤਾ ਲੱਗਿਆ ਵੀ ਉਹਨਾਂ ਨੂੰ ਅਟੈਕ ਹੋ ਗਿਆ।
ਕਿੰਨੀ ਏਜ ਹੈ ਇਸਕੀ?
ਏਜ 35 ਸਾਲ ਦੀ ਏਜ ਹੈ ਸਾਰੀ ਜੀ।
ਮੈਰਿਜ ਹੋਈ? ਅਨਮੈਰਿਡ?
ਮੈਰਿਜ ਹੋਈ ਹੋਈ ਹੈ, ਇੱਕ ਛੋਟੀ ਬੱਚੀ ਹੈ ਜੀ।
ਅੱਛਾ।
ਹਾਂਜੀ।
ਤੇ ਇਹਦੇ ਫਾਦਰ ਸਾਹਿਬ ਥੇ?
ਨਾ, ਫਾਦਰ ਐਕਸਪਾਇਰ ਹੋਏ ਨੇ ਪਹਿਲਾਂ।
ਤੁਹਾਡੇ ਬ੍ਰਦਰ ਨੇ?
ਹਾਂਜੀ, ਹਾਂਜੀ।
ਤੇ ਕੈਨੇਡਾ ਕਿੰਨਾ ਖਰਚਾ ਲਾਇਆ ਹੋਣਾ ਤੁਸੀਂ, ਭੇਜਿਆ ਹੋਵੇ?
ਫਿਲੀਪੀਨਸ ਗਿਆ ਸੀ ਜੀ, ਫਿਲੀਪੀਨਸ।
ਹਾਂ, ਫਿਲੀਪੀਨਸ ਕਿੰਨਾ ਕੁ ਪੈਸਾ ਖਰਚਾ ਹੋਇਆ?
ਤਕਰੀਬਨ 7-8 ਲੱਖ ਰੁਪਏ ਲੱਗਿਆ ਸੀ ਜੀ ਭੇਜਣ ਤੇ।
ਤੇ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ ਤੁਹਾਨੂੰ? ਕੀ ਮੰਨ ਲਓ ਕਾਰਨ ਬਣਿਆ, ਕੰਮ ਤੇ ਗਿਆ ਸੀ ਜਾਂ ਘਰ ਸੀ, ਕੀ?
ਸਵੇਰੇ ਘਰ ਸੀ, 7:30 ਵਜੇ ਫੋਨ ਆਇਆ, 8 ਵਜੇ ਦੇ ਕਰੀਬ ਉਰੇ ਪੰਜਾਬ ਦੇ ਵਿੱਚ ਸਾਡੇ ਘਰ ਵਿਆਹ ਕਰਕੇ ਉਹਨੂੰ ਅਟੈਕ ਹੋ ਗਿਆ, ਪਰ ਸਾਨੂੰ ਯਕੀਨ ਨਹੀਂ ਹੋਇਆ ਹੈਗਾ। ਬਹੁਤ ਬੁਰਾ ਹਾਲ ਹੈ ਸਾਡੇ ਘਰ ਦਾ।
और भी ਬ੍ਰਦਰ ਸਿਸਟਰ ਹੋਰ ਵੀ ਹੈ?
ਹਾਂ, ਉਹਦੀ ਸਿਸਟਰ ਹੈ, ਮੈਰਿਡ ਹੈ, ਬਸ ਇਕੱਲੇ ਹੀ ਬੱਚਾ ਸੀ, ਸਿਸਟਰ ਸੀ, ਉਹ ਮੈਰਿਡ ਹੈ।
ਬੱਚਾ ਉਹਦਾ ਛੋਟਾ ਬੱਚੇ ਕਿੰਨੇ
ਏਜ ਕਿੰਨੀ ਹੋਣੀ ਜੀ?
35 ਸਾਲ ਦੀ।
ਤੇ ਸਰਕਾਰ ਤੇ ਕਿਸ ਤਰ੍ਹਾਂ ਦੀ ਹੈਲਪ ਤੁਸੀਂ ਕਹਿੰਦੇ ਹੋ ਜਲਦੀ ਬੋਡੀ?
ਜਲਦੀ ਤੋਂ ਜਲਦੀ ਸਾਡੀ ਜਿਹੜੀ ਹੈ ਉਰੇ ਡੈੱਡ ਬੋਡੀ ਉਰੇ ਆਵੇ ਤਾਂ ਕਿ ਅਸੀਂ ਹਿੰਦੂ ਰੀਤੀ ਰਿਵਾਜ ਦੇ ਅਨੁਸਾਰ ਅਸੀਂ ਸੰਸਕਾਰ ਕਰ ਸਕੀਏ। ਸਾਡੀ ਦਿਲ ਨੂੰ ਥੋੜ੍ਹੀ ਜਿਹੀ ਠੰਡ ਪਵੇ। ਸਾਡੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ।
ਨਾਲ ਕਿੰਨੇ ਵਜੇ, ਕਦੋਂ ਹੋਈ?
ਰਾਤ ਸਾਡੇ ਘਰ ਦਾ ਗੱਲ ਹੋਈ ਆ ਜੀ।
ਕਿਆ ਕਹਿ ਰਹੇ ਸੀ ਆਪ ਨੂੰ?
ਚੰਗਾ ਭਲਾ ਹੱਸਿਆ ਖੇਡਿਆ ਜੀ, ਗੱਲਾਂ ਕਰ ਰਿਹਾ ਸੀ ਜੀ ਸਾਰਾ ਕੁਛ।
ਸਵੇਰੇ ਮਾੜਾ ਦਰਦ ਉੱਠਿਆ ਛਾਤੀ 'ਚ ਜੀ, ਨਾਲ ਦੀ ਨਾਲ ਬਸ।
ਤੁਹਾਡੇ ਕੀ ਲੱਗਦੇ ਸੀ?
ਮੇਰਾ ਭਰਾ
ਇਹਦੇ ਭਰਾ ਸੀ
ਤੁਹਾਡੇ ਬ੍ਰਦਰ ਸੀ।
ਹੈ ਮੇਰਾ।
ਜੀ।
ਹਾਂਜੀ।
ਤੁਹਾਡੇ ਨਾਲ ਵੀ ਗੱਲ ਹੋਈ ਹੋਣੀ?
ਹਾਂਜੀ, ਰਾਤੀ ਰੋਜ਼ ਹੀ ਗੱਲ ਹੁੰਦੀ, ਕੋਈ ਕੋਈ ਦਿਨ ਐਸਾ ਨਹੀਂ ਜਿਹਦੇ ਦਿਨ ਗੱਲ ਨਾ ਹੁੰਦੀ ਹੋਵੇ ਉਹਦੇ ਨਾਲ।
ਉਹਨੂੰ ਚੈਨ ਨਹੀਂ ਆਉਂਦੀ ਜੇ ਗੱਲ ਨਾ ਕਰਦਾ।
ਕਿੰਨਾ ਟਾਈਮ ਹੋ ਗਏ ਨੂੰ ਬ੍ਰਦਰ ਨੂੰ ਤੁਹਾਡੇ?
ਹਾਲੇ 2 ਮਹੀਨੇ ਹੋਣਗੇ ਜੀ ਗਏ ਨੂੰ। ਹਾਲੇ 17 ਤਰੀਕ ਨੂੰ 2 ਮਹੀਨੇ ਪੂਰੇ ਹੋਣਗੇ ਉਹਨੂੰ ਗਏ ਨੂੰ ਜੀ।
ਹਾਏ।
ਕੰਮ ਕੁਮ ਲੱਗਿਆ ਸੀ ਉੱਥੇ ਕੋਈ?
ਹਾਂਜੀ, ਕੰਮ ਤਾਂ ਲੱਗ ਗਿਆ ਸੀ, ਹਜੇ ਜਦੋਂ ਨਵਾਂ ਕੰਮ ਕੀਤਾ ਸੀ, ਚੱਲਦਾ ਚੱਲਦਾ ਹੀ ਆ ਜੀ।
ਹਾਂਜੀ ਹਾਂ, ਕੰਮ ਤਾਂ ਕਰਦਾ ਸੀ। ਕੰਮ ਚੱਲ ਰਿਹਾ ਸੀ ਬਹੁਤ ਵਧੀਆ ਜੀ, ਸਭ ਕੁਝ ਠੀਕ ਠਾਕ ਸੀਗਾ ਜੀ, ਬਸ ਜੀ।
ਹਾਏ।
ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ ਫਿਰ?
ਸਵੇਰੇ ਅਟੈਕ ਹੋਇਆ ਜੀ, 20 ਮਿੰਟ 'ਚ ਹੀ ਪੂਰਾ ਹੋ ਗਿਆ।
ਹਾਏ।
ਜਿਹੜੀ ਘਟਨਾ ਹੋ ਰਹੀਆਂ ਜੀ, ਬਹੁਤ ਮੰਦਭਾਗੀ ਘਟਨਾ ਹੋ ਰਹੀਆਂ ਨੇ। ਇਹ ਸਮਝ ਨਹੀਂ ਆ ਰਿਹਾ ਵੀ ਬਾਹਰਲੇ ਦੇਸ਼ 'ਚ ਜਾ ਕੇ ਹਾਰਟ ਅਟੈਕ ਕਿਉਂ ਹੋ ਰਹੇ ਨੇ। ਜਦ ਕੋਈ ਇਹ ਫਿਲੀਪੀਨਸ ਦੇ ਵਿੱਚ ਕੋਈ ਇਹੋ ਜਿਹੀ ਠੰਡ ਵੀ ਨਹੀਂ ਇੰਨੀ ਜ਼ਿਆਦਾ ਸੀਗੀ। ਸਵੇਰੇ ਬੈਠਾ ਜਿਹੜਾ ਬੱਚੇ ਨਾਲ ਮੇਰੀ ਗੱਲ ਹੋਈ ਹੈ, ਸਾਹਮਣੇ ਬੈਠੇ ਨੇ ਇੱਕ ਦੂਜੇ ਦੇ ਬੈੱਡ 'ਤੇ। ਉਹ ਕਹਿੰਦਾ ਮੇਰੇ ਮਾੜਾ ਜਿਹਾ ਦਰਦ ਹੋ ਰਿਹਾ। ਉਹ ਦਰਦ ਹੋਇਆ, ਉਹ ਮਾੜਾ ਜਿਹਾ ਪੈ ਗਿਆ। ਉਹ ਦੂਜਾ ਮੁੰਡਾ ਆਇਆ, ਕਹਿੰਦਾ ਇਹਦੇ ਮੂੰਹ ਚੋਂ ਮਾੜੀ ਜਿਹੀ ਝੱਗ ਜਿਹੀ ਆ ਰਹੀ, ਕੀ ਗੱਲ, ਕੀ ਦੇਖਿਆ? ਜਦ ਦੇਖਿਆ, ਹਾਲਾਂਕਿ ਕਹਿੰਦਾ ਹੈ ਨਹੀਂ। ਉਹ ਕਹਿੰਦਾ ਸਾਨੂੰ ਅਚਰਜ ਹੋਇਆ ਵੀ ਐਵੇਂ ਵੀ ਮੌਤ ਹੁੰਦੀ ਹੈ। 15 ਮਿੰਟ ਲੱਗੇ ਨਹੀਂ, 15 ਮਿੰਟ ਬੈਠੇ ਗੱਲ ਕਰ ਰਹੇ ਹਾਂ। ਰਾਤ 11-12 ਵਜੇ ਤੱਕ ਆਪਣੀ ਮਾਂ ਨਾਲ ਗੱਲ ਕੀਤੀ ਹੈ। ਤੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਛੋਟੀ ਜਿਹੀ ਉਹਦੀ ਬੱਚੀ ਹੈ, ਉਹਦੇ ਪਹਿਲਾਂ ਪਿਤਾ ਜੀ ਨਹੀਂ ਹੈ।
ਕੀ ਅਪੀਲ ਕਰਦੇ ਹੋ ਸਰਕਾਰ ਜਲਦੀ ਬੋਡੀ ਆਏ?
ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਸਾਡੇ ਬੱਚੇ ਇਹੋ ਜਿਹਾ ਹੋਵੇ, ਸਾਡੇ ਬੱਚੇ ਸਾਨੂੰ ਬਾਹਰ ਭੇਜਣੇ ਨਾ ਪੈਣ। ਸਾਡੇ ਮਜਬੂਰੀ 'ਚ ਜਾਂ ਇੱਥੇ ਕੰਮਕਾਰ ਰੋਜ਼ਗਾਰ ਵਧੀਆ ਨਹੀਂ ਹੁੰਦਾ, ਇਸ ਕਰਕੇ ਰੋਜ਼ਗਾਰ ਦੀ ਤਲਾਸ਼ 'ਚ ਉਹ ਬਾਹਰ ਜਾਂਦੇ ਨੇ। ਬਾਹਰ ਜਾ ਕੇ ਇਹੋ ਜਿਹੇ ਹਾਦਸੇ ਹੁੰਦੇ ਨੇ ਤਾਂ ਪਰਿਵਾਰ ਦੇ ਪਰਿਵਾਰ ਖਤਮ ਹੋ ਜਾਂਦੇ ਨੇ। ਆਹ ਪਰਿਵਾਰ ਹੁਣ ਬਿਲਕੁਲ, ਇਸ ਪਰਿਵਾਰ 'ਤੇ ਕੋਈ ਆਰਥਿਕ ਦਾ ਸਹਾਰਾ ਨਹੀਂ ਰਿਹਾ। ਅੱਜ ਉਹ ਮੁੰਡਾ ਇਕੱਲਾ ਹੀ ਕਮਾਉਣ ਵਾਲਾ ਸੀ, ਉਹਦੀ ਮਾਂ, ਉਹਦੇ ਬੱਚਾ, ਉਹਦੀ ਨੂੰਹ, ਉਹਦੀ ਵਾਈਫ, ਛੋਟਾ ਤਿੰਨੇ ਪਰਿਵਾਰ ਰਹਿ ਗਿਆ। ਬਹੁਤ ਬੁਰਾ ਹਾਲ ਹੈ। ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਉਹਦੀ ਹੋਰ ਨਹੀਂ ਮਦਦ ਕਰ ਸਕਦੇ ਤਾਂ ਉਹਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕਰਨ, ਜਲਦੀ ਤੋਂ ਜਲਦੀ ਉਹਦੀ ਡੈੱਡ ਬੋਡੀ ਆ ਜੇ, ਆਪਾਂ ਹਿੰਦੂ ਰੀਤੀ ਰਿਵਾਜ ਦੇ ਹਿਸਾਬ ਨਾਲ ਉਹਦਾ ਸੰਸਕਾਰ ਕਰ ਸਕੀਏ।